Hoshiarpur ਦੇ ਨਜ਼ਦੀਕੀ ਪਿੰਡ bajwara ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਪਿੰਡ bajwara ਦੇ ਮੌਜੂਦਾ ਸਰਪੰਚ ਅਤੇ ਸਾਬਕਾ ਸਰਪੰਚ ਤੇ ਗੰਭੀਰ ਦੋਸ਼ ਲਾਉਂਦਿਆਂ ਹੋਇਆਂ ਉਸ ਨੂੰ ਜਾਣਬੁੱਝ ਕੇ ਮਹਿਲਾ ਨਾਲ ਛੇੜਛਾੜ ਦੇ ਮਾਮਲੇ 'ਚ ਉਲਝਾਉਣ ਦੇ ਦੋਸ਼ ਲਾਏ ਹਨ।
ਪਰਚਾ ਦੇ।
ਤੁਸੀਂ ਭੜਕ ਗਏ?
ਹਾਂਜੀ, ਅਸੀਂ ਐਸਪੀ ਦੇ ਆਪ ਦੇ ਨਾਲ।
ਅੱਛਾ ਜੀ।
ਹਾਂਜੀ।
ਮੇਰੇ ਨਿੱਕੇ ਨਿੱਕੇ ਨਿਆਣੇ ਆ, ਰੋਟੀ ਕਿਹਨਾਂ ਨੂੰ ਦੇਣੀ ਸੀ?
ਜੇ ਭੈਣ ਜੀ, ਹੁਣ ਇਹ ਕੀ ਪਤਾ ਤੁਸੀਂ ਪਹਿਲਾਂ ਸੱਚ ਬੋਲਦੇ ਸੀ ਕਿ ਹੁਣ ਸੱਚ ਬੋਲਦੇ ਆ?
ਸਾਰਾ ਕੁਝ ਇਹਨਾਂ ਨੇ ਕੀਤਾ ਆ।
ਜੇਬਾਂ ਚੋਂ ਹੱਥ ਕੱਢ ਬਾਹਰ, ਨਾਲੇ ਸਿੱਧੇ ਤੋਂ ਨਾ ਬੈਠ।
ਸਾਰਾ ਕੁਝ ਇਹਨਾਂ ਨੇ ਕਰਾਇਆ। ਮੈਨੂੰ ਕਹਿੰਦੇ ਤੇਰਾ ਘਰ ਵਸਾ ਦਾਂਗੇ ਆ, ਮੁੜ ਕੇ ਪਿੱਛੇ ਵੀ ਨਹੀਂ ਮੇਰੇ ਥਾਣੇ ਆਏ।
ਕਿਤੇ ਹੁਣ ਇਹਨਾਂ ਨੇ ਧਮਕੀਆਂ ਨਾ ਦਿੱਤੀਆਂ ਤੁਸੀਂ?
ਧਮਕੀਆਂ ਦੇ, ਹਾਂਜੀ।
ਨਹੀਂ, ਇਹਨਾਂ ਨੇ ਤਾਂ ਧਮਕਾਇਆ ਤੁਹਾਨੂੰ ਕਿ ਤੁਸੀਂ
ਹਾਂਜੀ, ਇਹਨਾਂ ਨੇ। ਨਹੀਂ ਨਹੀਂ।
ਕੱਲ੍ਹ ਨੂੰ ਉਲਟਾ ਐਫੀਡੇਵਿਟ ਨਾ ਦਿੱਤਾ ਹੋਵੇ।
ਨਹੀਂ ਨਹੀਂ।
ਆਹ ਹਲਫੀਆ ਬਿਆਨ ਉਹਦਾ ਪਿਆ।
ਭਾਜੀ, ਇੱਕ ਮਿੰਟ ਪਿੱਛੇ ਹੋ ਜਾਓ।
ਇਹ ਸਾਹਮਣੇ, ਹਾਂਜੀ, ਸਾਹਮਣੇ।
ਇੱਕ
ਕਰਨੀ ਆ ਤੇ ਅਸੀਂ ਤੇਰੇ ਪਿੱਛੇ ਆਵਾਂਗੇ।
ਹਾਂਜੀ।
2 ਦਿਨ ਦਾ ਸਮਾਂ ਦਿੱਤਾ, ਪਹਿਲੇ ਦਿਨ ਵੀ ਨਹੀਂ ਕੋਈ ਆਇਆ, ਦੂਜੇ ਦਿਨ ਵੀ ਨਹੀਂ ਆਇਆ। ਇਹਨੇ ਫਿਰ ਅਖੀਰ ਹਾਰ ਕੇ ਫੋਨ ਲਾ ਲਿਆ, ਅਸੀਂ ਵੀਡੀਓ ਸ਼ੂਟ ਕਰ ਲਈ। ਸਾਨੂੰ ਪਹਿਲਾਂ ਨਹੀਂ ਸੀ ਪਤਾ ਵੀ ਮਤਲਬ ਕਿਹੜੇ ਬੰਦੇ ਗਾਈਡ ਕਰ ਰਹੇ। ਜਦੋਂ ਫੋਨ 'ਚ ਇਹਨੇ ਕੱਲੇ ਕੱਲੇ ਦਾ ਨਾਂ, ਤੁਸੀਂ ਤਾਂ ਕਹਿੰਦੇ ਸੀ ਅਸੀਂ ਉੱਤੇ ਪਰਚਾ ਕਰਾਉਣਾ, ਅਸੀਂ ਤੇਰੇ ਬਰਾਬਰ ਨਾਲ ਖੜਾਂਗੇ।
ਹਿੱਲਿਓ ਨਾ, ਹਿੱਲਿਓ ਨਾ।
ਕੀ ਗੱਲ ਹੋਈ? ਠੀਕ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜੇਸ਼ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ bajwara, ਜ਼ਿਲ੍ਹਾ hoshiarpur.
ਪ੍ਰੈਸ ਕਾਨਫਰੰਸ ਅੱਜ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕੀ ਕਾਰਨ ਹੈ?
ਕਾਰਨ ਭਾਜੀ ਇਹਦਾ ਇਹ ਹੈਗਾ ਕਿ ਮੈਂ ਇੱਕ NGO ਚਲਾ ਰਿਹਾ ਜਨਮ ਤੁਮਾਰੇ ਲੇਖੇ, ਤੇ ਮੇਰੇ ਜਿੱਦਾਂ ਪਿੰਡ ਦੇ ਵਿੱਚ, ਮੇਰੇ ਇਲਾਕੇ ਦੇ ਵਿੱਚ ਮੇਰੇ ਬਾਰੇ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਮੈਂ ਕੀ ਕੰਮ ਕਰਦਾ। ਪਰ ਕੁਝ ਬੰਦਿਆਂ ਨੂੰ ਜਿਹੜੇ ਹੈਗੇ, ਸਾਡੇ ਪਿੰਡ ਦੇ ਕੁਝ ਬੰਦੇ ਹੈਗੇ ਮੋਹਤਬਰ, ਉਹਨਾਂ ਨੂੰ ਜਿਹੜੇ ਉਹ ਕੰਮ ਜਿਹੜੇ ਉਹ ਰਾਸ ਨਹੀਂ ਆ ਰਹੇ। ਸੋ ਇਸ ਕਰਕੇ ਉਹਨਾਂ ਨੇ ਮੇਰੇ ਖਿਲਾਫ ਬਹੁਤ ਵੱਡਾ ਜਿਹੜਾ ਇੱਕ ਜਾਲ ਬੁਣਿਆ। ਇੱਕ ਲੇਡੀ ਸਾਡੇ ਬਜਵਾੜੇ ਤੋਂ ਹੀ ਹੈਗੇ ਆ, ਇਹਨਾਂ ਦਾ ਫੈਮਿਲੀ ਦਾ ਕੋਈ ਆਪਣਾ ਡਿਸਪਿਊਟ ਸੀਗਾ। ਉਸ ਡਿਸਪਿਊਟ ਨੂੰ ਉਹਨਾਂ ਨੇ ਕਿੱਦਾਂ ਕਨਵਰਟ ਕਰਕੇ ਮੇਰੇ ਤੇ ਝੂਠਾ ਮੁਕੱਦਮਾ ਕਰਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ, ਲੇਡੀਜ਼ ਨੂੰ ਇਹ ਗੱਲਾਂ ਕਹੀਆਂ ਗਈਆਂ ਕਿ ਤੁਸੀਂ ਇਹ ਜਿਹੜਾ ਤੁਹਾਡੇ ਪਿੰਡ ਦਾ ਬੱਬੂ ਹੈਗਾ, ਇਹਦੇ ਤੇ SSP ਦੇ ਜਾ ਕੇ ਤੂੰ ਦਰਖਾਸਤ ਦੇ, ਇਹਦੇ ਖਿਲਾਫ ਗਲਤ ਬਿਆਨਬਾਜ਼ੀ ਕਰ ਕਿ ਇਹ ਮੇਰੇ ਨਾਲ ਮਤਲਬ ਗਲਤ ਰਿਲੇਸ਼ਨ ਬਣਾਉਣ ਨੂੰ ਕਹਿੰਦਾ ਸੀਗਾ। ਸੋ ਇਸ ਕਰਕੇ ਇਹ ਮੈਨੂੰ ਬਜਵਾੜੇ ਦੇ ਵਿੱਚ ਦੁਬਾਰਾ ਐਂਟਰ ਨਹੀਂ ਹੋਣ ਦਿੰਦੇ ਆ। ਪਰ ਉਹ ਇਹਨਾਂ ਦਾ ਕੋਈ ਫੈਮਿਲੀ ਦਾ ਮੈਟਰ ਸੀਗਾ, ਜਿਹੜਾ ਕਿ ਸਾਰੇ ਪਿੰਡ ਨੂੰ ਪਤਾ ਹੈ ਕਿ ਕੀ ਮੈਟਰ ਸੀ। ਮੈਂ ਉਹਦੇ ਤੇ ਜ਼ਿਆਦਾ ਡੀਪਲੀ ਜਾਣਾ ਨਹੀਂ ਚਾਹੁੰਦਾ ਕਿਉਂਕਿ ਲੇਡੀਜ਼ ਦਾ ਮਸਲਾ ਆ। ਸੋ ਮੈਂ ਤਾਂ ਇਹ ਕਹੂੰਗਾ ਕਿ ਇਸ ਲੇਡੀਜ਼ ਨੂੰ ਮੋਹਰਾ ਬਣਾ ਕੇ ਮੇਰੇ ਖਿਲਾਫ ਵਿਨੋਦ ਕੁਮਾਰ ਸ਼ਰਮਾ, ਜਿਹੜਾ ਸਾਡੇ ਬਜਵਾੜੇ ਦਾ ਸਾਬਕਾ ਸਰਪੰਚ ਆ, ਪ੍ਰੀਤੀ ਬੈਂਸ ਜਿਹੜੇ ਮੌਜੂਦਾ ਸਰਪੰਚ ਹੈਗੇ ਆ, ਉਹਨਾਂ ਦੇ ਸਹੁਰਾ ਸਾਹਿਬ ਰਾਮ ਲਾਲ ਜੀ ਔਰ ਕਰਮਜੀਤ ਪੰਚ ਦਾ ਬਹੁਤ ਵੱਡਾ ਜਿਹੜਾ ਹੱਥ ਆ, ਕਿਉਂਕਿ ਇੱਕ ਵੀਡੀਓ ਸਾਡੀ ਵਾਇਰਲ ਹੋਈ ਥਾਣੇ ਸਦਰ ਤੋਂ ਹੀ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਲੇਡੀਜ਼ ਕਰਮਜੀਤ ਨੂੰ ਹੀ ਫੋਨ ਕਰਕੇ ਕਹਿ ਰਹੀ ਹੈ ਕਿ ਤੁਸੀਂ ਮੇਰੇ ਤੋਂ ਗਲਤ ਬਿਆਨਬਾਜ਼ੀ ਕਰਵਾ ਕੇ ਥਾਣੇ ਦੇ ਵਿੱਚ ਔਰ ਅੱਜ ਮੈਨੂੰ ਇੱਥੇ ਤੁਹਾਡੀ ਲੋੜ ਹੈਗੀ ਆ। ਇਹਨੂੰ ਬੜਾ ਕੌਨਫੀਡੈਂਸ ਦੇ ਵਿੱਚ ਲਿਆ ਕਿ ਤੂੰ ਥਾਣੇ ਦੇ ਵਿੱਚ ਜਾ ਕੇ ਆਹ ਗੱਲ ਕਰਨੀ ਆ ਔਰ ਅਸੀਂ ਬਰਾਬਰ ਤੇਰੇ ਪਿੱਛੇ ਖੜ੍ਹੇ ਆ, ਤੈਨੂੰ ਕਿਤੇ ਵੀ ਸਾਡੀ ਜ਼ਰੂਰਤ ਹੋਊਗੀ ਤੇ ਸਾਨੂੰ ਫੋਨ ਕਰ ਦੇਣਾ ਤੇ ਅਸੀਂ ਉੱਥੇ ਪੇਸ਼ ਹੋ ਜਾਂਗੇ। ਪਰ ਇਹ ਲੇਡੀਜ਼ ਮੈਡਮ ਪ੍ਰਵੀਨ ਦੇ ਮੂਹਰੇ ਵੀ ਬੈਠ ਕੇ ਉਹਨਾਂ ਨੂੰ ਫੋਨ ਕਾਲਸ ਕਰਦੀ ਰਹੀ, ਸਰਪੰਚ ਸਾਹਿਬ ਨੂੰ ਵੀ ਕੀਤਾ, ਵਿਨੋਦ ਨੂੰ ਵੀ ਕੀਤਾ, ਕਰਮਜੀਤ ਨੂੰ ਵੀ ਕੀਤਾ, ਪਰ ਇਹਦਾ ਫੋਨ ਕਿਸੇ ਨੇ ਪਿਕ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਇਹਨੇ ਸਾਰੀ ਗੱਲਬਾਤ ਜਿਹੜੀ ਸਾਨੂੰ ਬਾਹਰ ਆ ਕੇ ਦੱਸੀ ਕਿ ਤੁਹਾਡੇ ਖਿਲਾਫ ਮੈਨੂੰ ਇਹ ਇਹ ਬੰਦਿਆਂ ਨੇ ਜਿਹੜਾ ਹੈਗਾ ਉਹ ਭੜਕਾਇਆ।
ਇਹ ਕਾਰਨ ਕੀ ਆ? ਤੁਹਾਡੀ ਕੋਈ ਪਿੰਡ ਦੇ ਵਿੱਚ ਰੰਜਿਸ਼ ਹੈ ਉਹਨਾਂ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਕਾਰਨ?
ਮੇਰੀ ਭਾਜੀ ਕੋਈ ਰੰਜਿਸ਼ ਨਹੀਂ। ਦੇਖੋ, ਮੈਂ ਤੁਹਾਨੂੰ, ਤੁਸੀਂ ਤਾਂ ਚਲੋ ਜ਼ਿਆਦਾ ਇਸ ਗੱਲ ਦੀ ਜਾਣਕਾਰੀ ਰੱਖਦੇ ਆ ਕਿ ਜਿਹੜਾ ਬੰਦਾ, ਕੋਈ ਵੀ ਬੰਦਾ ਆ, ਕਿਸੇ ਵੀ ਫੀਲਡ ਦੇ ਵਿੱਚ ਕੋਈ ਚੰਗਾ ਕੰਮ ਕਰਦਾ ਤੇ ਜੇ 10 ਬੰਦੇ ਉਹਨੂੰ ਚੰਗਾ ਕਹਿੰਦੇ ਆ ਤੇ 2-4 ਬੰਦੇ ਉੱਦਾਂ ਦੇ ਵੀ ਵਿੱਚ ਹੁੰਦੇ ਜਿਨ੍ਹਾਂ ਨੂੰ ਉਹ ਚੀਜ਼ ਚੁੱਭਦੀ ਆ। ਔਰ ਉਹੀ ਚੀਜ਼ ਆ ਕਿ ਮੇਰੀ ਪਿੰਡ ਦੇ ਵਿੱਚ ਜਿਹੜੀ ਮੈਂ ਡਿਵੈਲਪਮੈਂਟ ਕਰਾਈ ਆ ਹੁਣ ਤੱਕ, ਉਹ ਇਹਨਾਂ ਬੰਦਿਆਂ ਨੂੰ ਚੁੱਭਦੀ ਆ। ਕਲੀਅਰਲੀ ਦੱਸ ਦੇਵਾਂ ਕਿ ਉਹਨਾਂ ਨੂੰ ਆਪਣਾ ਫਿਊਚਰ ਖਤਰੇ 'ਚ ਲੱਗਦਾ ਕਿ ਕਿਤੇ ਕੱਲ੍ਹ ਨੂੰ ਇਹ ਬੰਦਾ ਸਾਡੇ ਅਗੇਂਸਟ ਨਾ ਖੜ੍ਹਾ ਹੋ ਜਾਵੇ ਕਿਤੇ ਵੀ ਆ ਕੇ।
ਇਹ ਤੁਹਾਡੇ ਕੋਲ ਜਾਣਬੁੱਝ ਕੇ ਜਾਲ ਜਿਹੜਾ ਬੁਣਿਆ ਗਿਆ?
ਬਿਲਕੁਲ ਜੀ, ਬੁਣਿਆ ਗਿਆ। ਮੇਰੇ ਛੋਟੇ ਛੋਟੇ ਬੱਚੇ ਆ, ਮਤਲਬ ਮੈਨੂੰ ਇਸ ਗੱਲ ਦੀ ਸ਼ਰਮ ਆ ਰਹੀ ਆ ਕਿ ਮਤਲਬ ਰਾਜਨੀਤੀ ਹੁੰਦੀ ਆ, ਪਿੰਡਾਂ ਦੇ ਵਿੱਚ ਸਾਰਾ ਕੁਝ ਚੱਲਦਾ, ਪਰ ਇਸ ਹੱਦ ਤੱਕ ਰਾਜਨੀਤੀ ਹੁੰਦੀ, ਇਹਨਾਂ ਥੱਲੇ ਇਹਨਾਂ ਦਾ ਲੈਵਲ ਜਿਹੜਾ ਡਿੱਗ ਗਿਆ ਕਿ ਇੱਕ ਲੇਡੀਜ਼ ਨੂੰ ਮੇਰੇ ਖਿਲਾਫ ਇਹ ਗੱਲਾਂ ਭੜਕਾਈਆਂ ਗਈਆਂ ਕਿ ਇਹ ਤੁਸੀਂ ਇਹ ਗੱਲ ਜਾ ਕੇ ਕਹਿਣੀ SSP ਸਾਹਿਬ ਨੂੰ ਵੀ ਬੱਬੂ ਨੇ ਮੇਰੇ ਨਾਲ ਜਿੱਦਾਂ ਮੈਨੂੰ ਗਲਤ ਰਿਲੇਸ਼ਨ ਬਣਾਉਣ ਦੇ ਲਈ ਮੈਨੂੰ ਛੇੜਛਾੜ ਦਾ ਕਹਿ ਸਕਦੇ ਆਪਾਂ ਕਿ ਇਹ ਬਹੁਤ ਵੱਡਾ ਮੈਟਰ ਹੈਗਾ ਇਹ ਜਿਹਾ।
ਛੇੜਛਾੜ। ਤੁਸੀਂ ਹੁਣ ਮੌਜੂਦਾ ਸਰਪੰਚ, ਪੰਚ ਤੇ ਸਾਬਕਾ ਸਰਪੰਚ ਦੀ ਸ਼ਿਕਾਇਤ ਵੀ ਕਰਨ ਜਾ ਰਹੇ ਹੋ ਜਾਂ ਕਰ ਦਿੱਤੀ ਗਈ ਹੈ?
ਬਿਲਕੁਲ ਬਿਲਕੁਲ ਜੀ, ਮੈਂ ਦੇਖੋ ਇਹਨਾਂ ਦਾ ਹਲਫੀਆ ਬਿਆਨ ਜਿਹੜਾ ਹੈਗਾ ਲੇਡੀਜ਼ ਦਾ, ਉਹ ਮੈਂ ਇਹਨਾਂ ਕੋਲੋਂ ਲੈ ਲਿਆ ਤੇ ਮੈਂ ਇਹਦੇ ਤੇ SSP ਸਾਹਿਬ ਜਿਹੜੇ ਮਾਨਯੋਗ ਸਾਡੇ ਹੈਗੇ ਆ, ਅਸੀਂ ਉਹਨਾਂ ਨੂੰ ਮਿਲ ਕੇ ਤੇ ਅਸੀਂ ਜ਼ਰੂਰ ਇਹਦੇ ਤੇ ਕਵਾਂਗੇ ਕਿ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਆ, ਅਗਰ ਜੇ ਸਾਡੇ 'ਚ ਕਿਤੇ ਗਲਤੀ ਪਾਈ ਜਾਂਦੀ ਤੇ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਆ, ਪਰ ਜੇ ਜਿੱਥੇ ਇਹਨਾਂ ਦੀ ਕਿਤੇ ਗਲਤੀ ਬਣਦੀ ਜ਼ਰੂਰ ਉਹ ਉੱਤੇ ਪਨਿਸ਼ਮੈਂਟ ਹੋਣੀ ਚਾਹੀਦੀ ਆ।
ਬੱਬੂ ਜੀ, ਇੱਕ ਪੁਲਿਸ ਸਟੇਸ਼ਨ ਦੀ ਉਹ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀਡੀਓ ਕੀ ਹੈ ਤੇ ਕਿਹੜੇ ਥਾਣੇ ਦੀ ਹੈ ਉਹ?
ਸਰ, ਉਹ ਥਾਣਾ ਸਦਰ ਦੀ ਵੀਡੀਓ ਹੈਗੀ ਆ, ਜਿਸ ਵੇਲੇ ਇਸ ਲੇਡੀਜ਼ ਨੂੰ ਉਹਨਾਂ ਨੇ ਭੱਚੇ 'ਚ ਲੈ ਕੇ ਮੇਰੇ ਖਿਲਾਫ ਇਹਦੇ ਤੋਂ ਉੱਥੇ ਬਿਆਨਬਾਜ਼ੀ ਕਰਵਾਤੀ। ਉਸ ਤੋਂ ਬਾਅਦ ਇਹ ਲੇਡੀ ਜਦੋਂ ਉੱਥੇ ਨਹੀਂ ਕੋਈ ਪਹੁੰਚਿਆ ਇਹਨਾਂ ਬੰਦਿਆਂ ਦੇ ਵਿੱਚੋਂ ਜਿਨ੍ਹਾਂ ਨੇ ਇਸ ਲੇਡੀਜ਼ ਨੂੰ ਕਿਹਾ ਸੀ ਵੀ ਤੂੰ ਆਹ ਜਿਹੜੇ ਸ਼ਬਦ ਉੱਥੇ ਜਾ ਕੇ ਬੋਲਣੇ ਮੇਰੇ ਖਿਲਾਫ, ਜਦੋਂ ਇਹਨਾਂ ਨੇ ਉਹਨਾਂ ਨੂੰ ਫੋਨ ਕੀਤੇ ਉਹਨਾਂ ਨੇ ਫੋਨ ਨਹੀਂ ਚੱਕੇ। ਉਸ ਤੋਂ ਬਾਅਦ ਫਿਰ ਇਸ ਲੇਡੀਜ਼ ਨੇ ਮੇਰੇ ਤੋਂ ਮਾਫੀ ਮੰਗੀ ਆ ਕੇ ਕਿ ਭਾਜੀ ਵੀ ਮੈਂ ਕਿਸੇ ਦੇ ਕਹਿਣ ਦੇ ਉੱਤੇ ਮਤਲਬ ਜਿਹੜੀ ਵੀ ਇਹ ਗੱਲਬਾਤ ਕੀਤੀ ਹੈ ਮੈਂ ਕਿਸੇ ਦੇ ਕਹਿਣ 'ਤੇ ਕੀਤੀ ਹੈ, ਮੈਂ ਉਸ ਗੱਲ ਦੀ ਮਾਫੀ ਮੰਗਦੀ ਹਾਂ। ਤੇ ਉਸੇ ਵੇਲੇ ਫਿਰ ਇਸ ਲੇਡੀਜ਼ ਨੇ, ਸਾਨੂੰ ਨਹੀਂ ਪਤਾ ਇਹ ਕਿਹਨੂੰ ਫੋਨ ਲਾਉਣ ਲੱਗੀ ਸੀ, ਇਹਨੇ ਫੋਨ ਲਾ ਕੇ ਜਿਹੜੀ ਉਹ ਗੱਲਬਾਤ ਕੀਤੀ ਉਹ ਅਸੀਂ ਸਾਰੀ ਆਪਣੇ ਗੁਪਤ ਕੈਮਰੇ ਦੇ ਵਿੱਚ ਰਿਕਾਰਡ ਕਰ ਲਈ।
ਕੀ ਮੰਗ ਕਰਦੇ ਹੋ?
ਮੰਗ ਸਰ ਕੀ ਕਰਨੀ ਆ, ਦੇਖੋ ਇਹਦੇ ਵਿੱਚ ਮੈਂ ਕੀ ਕਹਿ ਸਕਦਾ, ਦੇਖੋ ਮੈਂ ਤਾਂ ਮਤਲਬ ਫੈਮਿਲੀ ਵਾਲਾ ਬੰਦਾ ਆ ਔਰ ਹਰ ਇੱਕ ਇਲਾਕੇ ਦੇ ਬੰਦੇ ਨੂੰ ਪਤਾ, ਪੰਜਾਬ ਲੈਵਲ ਤੱਕ ਮੇਰੀ NGO ਚੱਲਦੀ ਆ, ਮੈਂ ਸੇਵਾ ਕਰਦਾ, ਠੀਕ ਆ, ਪਰ ਉਹੀ ਸੇਵਾ ਦਾ ਜਿਹੜਾ ਹੈਗਾ ਇਹ ਰਿਵਾਰਡ ਜਿਹੜੇ ਲੋਕ ਮੈਨੂੰ ਇਹ ਦੇ ਰਹੇ ਆ।
ਕਿਆ ਨਾਮ ਹੈ ਜੀ ਤੁਹਾਡਾ?
ਕੁਲਦੀਪ ਕੌਰ।
ਕੁਲਦੀਪ ਕੌਰ ਜੀ, ਕਿਹੜਾ ਪਿੰਡ ਆ?
ਬਜਵਾੜੇ ਸਹੁਰੇ।
ਠੀਕ ਆ ਜੀ। ਇੱਕ ਕਿਆ ਨਾਮ ਹੈ ਤੁਹਾਡਾ?
ਕੁਲਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਬਜਵਾੜੇ ਸਹੁਰੇ, ਭੋਪਰ ਮਾਪੇ ਆ।
ਤੁਸੀਂ ਇੱਕ ਬੱਬੂ ਤੇ ਕੰਪਲੇਂਟ ਦਿੱਤੀ ਸੀ, ਕੀ ਮਾਮਲਾ ਸੀ ਇਹ?
ਹਾਂਜੀ, ਇਹ ਸਰਪੰਚ ਵੱਲੋਂ, ਸਰਪੰਚ ਨੇ ਇਹਦੇ ਭੜਕਾਇਆ ਗਿਆ ਸੀ, ਕਰਨਜੀਤ ਬਿੰਦੂ ਸਰਪੰਚ, ਇਹਨਾਂ ਨੇ ਧਮਕੀਆਂ ਦਿੱਤੀਆਂ ਸੀ, ਮਤਲਬ ਇਹਨਾਂ ਦੇ ਗਲਤ ਰਿਲੇਸ਼ਨ ਲਾ।
ਹਾਂਜੀ, ਕਹਿੰਦੇ ਇੱਥੇ ਪਰਚਾ ਦੇ, ਮਤਲਬ ਪਰਚਾ ਆਪ ਦੇ ਦਵਾਉਂਦੇ ਸੀ ਮੈਨੂੰ, ਕਹਿੰਦੇ ਇੱਥੇ ਪਰਚਾ ਦੇ।
ਕਿਹਨਾਂ
ਮੇਰੇ ਘਰ ਵਾਲੇ ਨਾਲ ਝਗੜਾ ਸੀ।
ਕਿਹਨਾਂ ਤੇ ਕਹਿੰਦੇ ਸੀ ਪਰਚਾ ਦੇ?
ਬੱਬੂ ਭਾਜੀ ਤੇ ਕਹਿੰਦੇ ਪਰਚਾ ਦੇ। ਮੈਨੂੰ
ਕਿਉਂ ਉਹਨਾਂ ਵੱਲੋਂ ਕਿਹਾ ਗਿਆ ਸੀ ਇੱਦਾਂ?
ਪਤਾ ਨਹੀਂ ਜੀ, ਉਹ ਕਹਿੰਦੇ ਸਾਡੀ ਲਾਪਤਾ ਨਹੀਂ, ਸਾਡੀ ਆਪਸ ਵਿੱਚ ਕੋਈ ਲੱਗਦੀ ਹੋਊਗੀ ਨਾ, ਸਾਨੂੰ ਤਾਂ ਪਤਾ ਨਹੀਂ ਹੈਗਾ। ਉਹਨੇ ਕਿਹੜਾ ਮੈਨੂੰ ਚੰਗਾ ਮਾੜਾ ਕਿਹਾ, ਉਹਨੇ ਮੇਰਾ ਘਰ ਵਸਾਇਆ। ਫਿਰ ਇਹਨਾਂ ਨੂੰ ਸੱਦਿਆ ਹੀ ਨਹੀਂ ਆਏ ਥਾਣੇ 'ਚ, ਫੋਨ ਕਰ ਕਰਕੇ ਥੱਕ ਗਏ, ਮੈਡਮ ਨੇ ਫੋਨ ਕੀਤੇ, ਪਹੁੰਚੇ ਨਹੀਂ ਉੱਥੇ।
ਤੁਹਾਨੂੰ ਕੋਈ ਉਹਨਾਂ ਨੇ ਲਾਲਚ ਦਿੱਤਾ ਸੀਗਾ ਕਿ?
ਹਾਂਜੀ।
ਕੀ ਕਿਹਾ ਸੀ?
ਉਹ ਕਹਿੰਦੇ ਅਸੀਂ ਤੈਨੂੰ ਫਸਾਵਾਂਗੇ, ਸਾਡੀ ਜ਼ਿੰਮੇਵਾਰੀ ਹੈ, ਤੇਰੇ ਨਾਲ ਅਸੀਂ ਖੜ੍ਹੇ ਹਾਂ, ਸਾਰੀ ਪੰਚਾਇਤ ਖੜ੍ਹੀ ਆ।
ਤੇ ਤੁਸੀਂ ਕਿੱਥੇ ਸ਼ਿਕਾਇਤ ਕੀਤੀ ਸੀ ਬੱਬੂ ਦੀ?
ਹਾਂਜੀ।
ਬੱਬੂ ਦੀ ਕਿੱਥੇ ਸ਼ਿਕਾਇਤ ਕੀਤੀ ਸੀ ਤੁਸੀਂ?
ਮੈਂ ਸ਼ਿਕਾਇਤ ਨਹੀਂ ਸੀ ਕੀਤੀ ਆਈ, ਇਹ ਫਿਰ ਆਏ ਆ, ਫਿਰ ਮੈਂ ਪਰਚਾ ਦਿੱਤਾ ਐਸਪੀ ਦੇ, ਆਪਣੇ ਘਰ ਵਾਲਿਆਂ ਵਿੱਚ ਝਗੜਾ ਚੱਲਦਾ, ਉਹਨਾਂ ਨੂੰ ਬੁਲਾਇਆ, ਫਿਰ ਉੱਥੇ ਗੱਲ ਹੋਈ। ਪਹਿਲੇ ਦਿਨ ਵੀ ਨਹੀਂ ਇਹ ਤਾਂ ਮੰਨਦੇ ਨਹੀਂ ਸੀ। ਅਸੀਂ ਤਾਂ ਜਦੋਂ ਮੈਂ ਕਿਹਾ ਪੰਚਾਇਤ ਮੈਂਬਰ, ਫਿਰ ਮੈਂ ਗਲਤੀ ਮੰਨੀ ਆਪਣੀ, ਜੋ ਵੀ ਗਲਤੀ ਹੋਈ ਸੀ।
ਕਿਹਨੇ ਭੜਕਾਇਆ ਸੀ ਤੁਹਾਨੂੰ?
ਇਹ ਪ੍ਰੀਤੀ ਨੇ ਤਾਂ ਉਹਦਾ ਲਾਰਾਮ ਨੇ, ਤਿੰਨ ਚਾਰ ਜਣਿਆਂ ਨੇ ਭੜਕਾਇਆ ਮੈਨੂੰ।
ਮੰਨਦੇ ਹੋ ਗਲਤੀ ਹੁਣ ਆਪਣੀ ਗਲਤੀ ਤੇ?
ਹਾਂਜੀ।